ਕਿਹਾ ਜਾ ਰਿਹਾ ਕਿ 1 ਅਪ੍ਰੈਲ ਤੋਂ ਗੈਸੋਲੀਨ ਦੇ ਪ੍ਰਾਈਸਿਸ ਘਟ ਜਾਣਗੇ। ਉਹ ਜਿਹੜਾ ਇਫੈਕਟ ਹੈ, ਉਹ ਸਾਰਾ ਕਾਰਬਨ ਟੈਕਸ ਹਟਣ ਦਾ ਜਿਹੜਾ ਇਫੈਕਟ ਹੈ, ਕੰਜ਼ਿਊਮਰ ਦੇ ਪਾਕਟ ਦੇ ਵਿੱਚ ਕੀ ਪੈਣਾ ਜੀ, ਕਿੰਨਾ ਕੁ ਪੈਣਾ, ਉਹਦੇ ਬਾਰੇ ਡਿਸਕਸ਼ਨ ਕਰ ਲੈਂਦੇ
ਕੰਜ਼ਿਊਮਰ ਕਾਰਬਨ ਪ੍ਰਾਈਸ ਦੀ ਗੱਲ ਬਹੁਤ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਹੈ। ਬਲਕਿ ਜੇ ਕੰਜ਼ਰਵੇਟਿਵ ਪਾਰਟੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਲੀਡਰ ਪੀਅਰ ਪੋਲੀਵ ਉਹ ਕਹਿ ਰਹੇ ਆ ਕਿ ਬਿਲਕੁਲ ਹੀ ਖਤਮ ਕਰਨਾ, ਉਹ ਕਿਸੇ ਤੋਂ ਨਹੀਂ ਲੈਣਾ, ਨਾ ਕੰਜ਼ਿਊਮਰ ਤੋਂ ਲੈਣਾ ਤੇ ਨਾ ਜਿਹੜੇ ਐਮਿਸ਼ਨ ਪੈਦਾ ਕਰਦੇ ਆ ਇੰਨੀ ਮਾਤਰਾ ਦੇ ਵਿੱਚ ਉਹਨਾਂ ਤੋਂ ਵੀ ਨਹੀਂ ਕਹਿੰਦੇ ਲੈਣਾ, ਇਹ ਉਹਨਾਂ ਦਾ ਕਹਿਣਾ ਹੈ। ਪਰ ਹੁਣ ਜਿਹੜਾ ਇੰਨਾ ਕੁ ਇਸ ਗੱਲ ਨੂੰ ਲਿਬਰਲ ਸਰਕਾਰ, ਲਿਬਰਲ ਪਾਰਟੀ ਨੇ ਮੰਨ ਲਿਆ ਸੀ ਵੀ ਜਿਹੜਾ ਕਾਰਬਨ ਟੈਕਸ ਅਸੀਂ ਲਾਇਆ ਹੈਗਾ ਉਹ ਵਾਕਈ ਜਿਹੜਾ ਅਸੀਂ ਵਾਪਸ ਵੀ ਦਿੰਦੇ ਸੀ ਉਹਨਾਂ ਦਾ, ਵੈਸੇ ਉਹਨਾਂ ਨੇ ਕੈਲਕੂਲੇਟ ਕਰ ਕਰਕੇ ਦੱਸਿਆ ਕਿ ਜੇ ਕੋਈ ਇੱਕ ਪਰਿਵਾਰ ਜਿਹੜਾ ਉਹ ਖਰਚ ਕਰਦਾ ਉਹਦੇ ਹਿਸਾਬ ਨਾਲ ਕਾਰਬਨ ਟੈਕਸ ਉਹਨਾਂ ਤੋਂ ਲਿਆ ਜਾਂਦਾ। ਪਰ ਹੁਣ ਕੀ ਹੋਣਾ ਹੈ ਕਿ ਹੁਣ ਜਿਹੜਾ ਕੰਜ਼ਿਊਮਰ ਕਾਰਬਨ ਟੈਕਸ ਆ ਉਹ 1 ਅਪ੍ਰੈਲ ਤੋਂ ਖਤਮ ਕਰ ਦੇਣਾ, ਜਿਹੜਾ ਹੁਣ $85 ਪਰ ਟਨ ਸੀਗਾ ਤੇ ਵੱਧ ਕੇ ਇਹਨੇ 1 ਅਪ੍ਰੈਲ ਨੂੰ $90 ਪਰ ਟਨ ਹੋ ਜਾਣਾ ਸੀ, ਹੋਰ ਵੱਧ ਜਾਣੇ ਸੀ 3-4 ਸੈਂਟ ਜਿਹੜੇ ਜੇ ਆਪਾਂ ਗੈਸੋਲੀਨ ਦੀ ਗੱਲ ਕਰੀਏ। ਪਰ ਹੁਣ ਇਹ 17 ਡਾਲਰ 17 ਸੈਂਟ ਪਰ ਲੀਟਰ ਜਾਂ 18 ਸੈਂਟ ਦੇ ਲਗਭਗ ਪਰ ਲੀਟਰ ਇਹ ਹੁਣ ਘਟ ਜਾਣਾ।